ਪਿੰਡਾਂ ਵਿੱਚ ਆਪਸੀ ਏਕਤਾ, ਪ੍ਰੇਮ, ਪਿਆਰ ਅਤੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਲਈ ਭਗਵੰਤ ਮਾਨ ਸਰਕਾਰ ਨੇ ਲੋਕਾਂ ਨੂੰ ਸਰਬਸੰਮਤੀ ਨਾਲ ਪੰਚਾਇਤਾਂ ਦੀ ਚੋਣ ਕਰਨ ਦੀ ਪੇਸ਼ਕਸ਼ ਕੀਤੀ ਸੀ। ਬਹੁਤ ਸਾਰੇ ਪਿੰਡਾਂ ਦੇ ਲੋਕਾਂ ਨੇ ਉਹਨਾਂ ਦੀ ਅਪੀਲ ਨੂੰ ਮੰਨਦਿਆਂ ਤੇ ਸਰਬਸੰਮਤੀ ਦੇ ਨਾਲ ਪੰਚਾਇਤਾਂ ਦੀ ਚੋਣ ਕੀਤੀ। ਪਰ ਪੰਜਾਬ ਸਰਕਾਰ ਵੱਲੋਂ ਹਲਾਨੀ 5-5 ਲੱਖ ਰੁਪਏ ਦੀ ਗ੍ਰਾਂਟ ਉਹਨਾਂ ਨੂੰ ਅਜੇ ਤੱਕ ਨਹੀਂ ਮਿਲੀ। ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਸਰਵਸੰਮਤੀ ਨਾਲ ਚੁਣਿਆ ਗਿਆ ਪੰਚਾਇਤਾਂ ਨੂੰ 5-5 ਲੱਖ ਰੁਪਏ ਦੀ ਗ੍ਰਾਂਟ ਦੇਣ ਲਈ ਪਿੰਡਾਂ ਵਿੱਚ ਆਏ ਸਨ ਆਓ ਸੁਣਦੇ ਹਾਂ ਕੀ ਆਖਿਆ ਉਹਨਾਂ ਨੇ ਜਦੋਂ ਪੰਜਾਬ ਦੀ ਇਲੈਕਸ਼ਨ ਹੋ ਰਹੀ ਸੀ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੀ ਕਾਪੀਲ ਕੀਤੀ ਸੀ ਕਿ ਸਾਰੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਸਰਵਸੰਮਤੀ ਨਾਲ ਚੁਣਿਆ ਜਾਣ ਚਾਹੀਦੀਆਂ ਨੇ ਔਰ ਆਪਸੀ ਭਾਈਚਾਰਾ ਜਿਹੜਾ ਉਹ ਕਾਇਮ ਰਹਿਣਾ ਚਾਹੀਦਾ ਸੋ ਬਹੁਤ ਵੱਡੀ ਮਿਸਾਲ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੇਸ਼ ਕੀਤੀ ਗਈ ਸੀ ਬਹੁਤ ਸਾਰੇ ਪਿੰਡਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਪੀਲ ਨੂੰ ਮੰਨਿਆ ਔਰ ਉਹਨਾਂ ਨੇ ਆਪਣੇ ਆਪਣੇ ਪਿੰਡਾਂ ਸਰਬਸੰਮਤੀ ਕੀਤੀ। ਕਾਫੀ ਸਾਰੇ ਪਿੰਡਾਂ ਨੂੰ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਝੀ ਨੇ ਖੁਦ ਚੰਡੀਗੜ੍ਹ ਬੁਲਾ ਕੇ 5-5 ਲੱਖ ਰੁਪਏ ਦੇ ਚੈੱਕ ਜਿਹੜੇ ਉਹ ਤਕਸੀਮ ਕੀਤੇ ਸੀਗੇ ਔਰ ਕੁਝ ਪੰਚਾਇਤਾਂ ਜਿਹੜੀਆਂ ਉਸ ਦਿਨ ਜਾਰੀ ਸਕੀਆਂ ਸੀਗੀਆਂ ਰਹਿ ਗਈਆਂ ਸੀਗੀਆਂ। ਅੱਜ ਉਹਦਾ ਪੰਚਾਇਤਾਂ ਨੂੰ ਚੈੱਕ ਜਿਹੜੇ ਤਕਸੀਮ ਕੀਤੇ ਗਏ ਨੇ ਤਾਂ ਕਿ ਉਹ ਆਪਣੇ ਪਿੰਡ ਦਾ ਆਪਣੇ ਪੱਧਰ ਉੱਤੇ ਵਿਕਾਸ ਕਰਵਾ ਸਕਣ। ਨਿਹਾਲਗੜ੍ਹ, ਸਿੰਧੜਾ ਔਰ ਬਹੁਤ ਸਾਰੇ ਪਿੰਡ ਨੇ ਜਿਹੜੇ ਉਹਨਾਂ ਨੂੰ ਚੈੱਕ ਦਿੱਤੇ ਗਏ ਨੇ। ਇਸ ਤੋਂ ਬਿਨਾ ਕਾਫੀ ਸਾਰੇ ਕਲੱਬਾਂ ਨੂੰ ਗ੍ਰਾਂਟ ਜਿਹੜੀ ਬਕਾਇਆ ਪਈ ਸੀ ਉਹਦੇ ਵੀ ਚੈੱਕ ਜਿਹੜੇ ਜਾਰੀ ਕੀਤੇ ਗਏ ਨੇ ਲਗਭਗ 70 ਲੱਖ ਤੋਂ ਉੱਪਰ ਦੀ ਅਮਾਉਂਟ ਜਿਹੜੀ ਆ ਉਹ ਆ ਜਾਰੀ ਕੀਤੀ ਹੈ ਤਾਂ ਕਿ ਪਿੰਡਾਂ ਦਾ ਵਿਕਾਸ ਜਿਹੜਾ ਉਹ ਲਗਾਤਾਰ ਹੁੰਦਾ ਰਹੇ ਸੋ ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਜਦੋਂ ਵੀ ਮੈਂ ਕਦੇ ਕਿਸੇ ਪਿੰਡ ਜਾਣਾ ਜਾਂ ਕੋਈ ਵੀ ਕੰਮ ਹੁੰਦਾ ਤਾਂ ਗ੍ਰਾਂਟਾਂ ਜਿਹੜੀਆਂ ਲਗਾਤਾਰ ਦਿੰਨੇ ਆ ਸਾਰੇ ਸਾਡੇ ਸਾਥੀ ਸਰਪੰਚ ਖੜੇ ਨੇਗੇ ਕਿਸੇ ਪਿੰਡ ਚ ਪਾਈਪ ਲਾਈਨਾਂ ਦਾ ਕੰਮ ਚੱਲ ਰਿਹਾ ਪਾਣੀ ਵਾਲੀ ਪਾਈਪ ਲਾਈਨ ਦਾ ਕੰਮ ਚੱਲ ਰਿਹਾ ਕਿਤੇ ਸੜਕਾਂ ਦਾ ਕੰਮ ਚੱਲ ਰਿਹਾ ਕਿਤੇ ਸਕੂਲ ਦੇ ਕਮਰਿਆਂ ਦਾ ਕੰਮ ਚੱਲ ਰਿਹਾ ਸਾਰੇ ਪਿੰਡਾਂ 'ਚ ਢੜਬੇ ਦੇ ਸਾਰੇ ਪਿੰਡਾਂ 'ਚ ਕੋਈ ਨਾ ਕੋਈ ਵਿਕਾਸ ਦੇ ਕੰਮ ਜਿਹੜਾ ਉਹ ਨਿਰੰਤਰ ਜਾਰੀ ਰਹਿਣਗੇ ਕਿਸ ਤਰ੍ਹਾਂ ਦੀ ਗ੍ਰਾਂਟ ਜਿਹੜੀ ਜਿਹੜੀ ਦਿੱਤੀ ਹੈ ਸਰ ਕਿਸ ਤਰ੍ਹਾਂ ਦੇ ਹੁਣ ਉਹ ਵਿਕਾਸ ਤੇ ਲੱਗਣੀ ਹੈ ਇਹ ਪਿੰਡਾਂ ਦੇ ਵਿੱਚ ਦੇਖੋ ਇਹ ਜਿਹੜੀ ਸਰਬਸਮਤੀ ਨਾਲ ਚੁਣੀ ਪੰਚਾਇਤ ਆ ਉਹਨੇ ਡਿਸਾਈਡ ਕਰਨਾ ਹੈ ਕਿੱਥੇ ਲਾਉਣਾ ਹੈ ਕਿਸੇ ਗਲੀ ਤੇ ਲਾਉਣਾ ਸਕੂਲ ਤੇ ਲਾਉਣਾ ਪਾਣੀ ਵਾਲੇ ਆਰੋ ਤੇ ਲਾਉਣਾ ਇਹ ਉਹਨਾਂ ਨੇ ਫੈਸਲਾ ਕਰਨਾ ਹੈ ਪਰ ਲੇਕਿਨ ਅਸੀਂ ਜਿਹੜਾ ਅਸੀਂ ਅਨਾਉਂਸ ਕੀਤਾ ਸੀਗਾ ਉਹ ਫਰਜ ਅਸੀਂ ਉਹ ਵਾਅਦਾ ਅਸੀਂ ਆਪਣਾ ਪੂਰਾ ਕੀਤਾ ਕਰ ਢੜਬੇ ਆ ਕਿੰਨੀਆਂ ਕਿੰਨੀਆਂ ਜਿਹੜੀਆਂ ਸਰਬਸਮਤੀ ਨਾਲ ਪੰਚਾਇਤਾਂ ਚੁਣੀ ਹੋਈਆਂ ਨੇ ਸੋ ਕੁਝ ਸਾਡ ਜਨਪੰਚਾਇਤਾਂ ਦਰਵਾ ਬਲਾਕ ਦੀਆਂ ਸੀਗੀਆਂ ਚਾਰ ਪੰਜ ਜਿਹੜੀਆਂ ਲਹਿਰਾ ਬਲਾਕ ਦੀਆਂ ਸੀਗੀਆਂ ਛੇ ਪੰਚਾਇਤਾਂ ਜਿਹੜੀਆਂ ਉਹ ਸਨਾਮ ਬਲਾਕ ਦੀਆਂ ਸੀਗੀਆਂ ਉਹਨਾਂ ਲਗ ਲਗ ਬਲਾਕਾਂ ਚ ਜਾ ਕੇ ਚੱਕ ਦੇਦੇ ਨੇ ਕਾਫੀ ਸਾਰੀਆਂ ਪੰਚਾਇਤਾਂ ਚੱਕ ਜਿਹੜੇ ਨੇ ਉਹ ਮਾਨ ਜੋ ਮੁੱਖ ਮੰਤਰੀ ਸਾਹਿਬ ਨੇ ਖੁਦ ਇਹਦੇ ਸਰ ਸਰਕਾਰ ਵਰਨ ਸਮੇਂ ਕੋ ਮਾਨ ਸਾਹਿਬ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਪੰਚਾਇਤੀ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਉੱਪਰ ਕਬਜ਼ੇ ਛਡਵਾਏ ਜਾਣਗੇ ਸਰ ਬਹੁਤ ਜਗ੍ਹਾ ਤੇ ਪੰਚਾਇਤੀ ਜ਼ਮੀਨਾਂ ਤੇ ਹਜੇ ਵੀ ਕਬਜ਼ੇ ਜਿਹੜੇ ਲੋਕ ਕਰ ਰਹੇ ਨੇ ਜਾਂ ਕੀਤੇ ਹੋਏ ਨੇ ਸਰ ਉਹ ਰਹਿੰਦੇ ਨੇ ਜੀ ਹਜੇ ਵੀ ਦੇਖੋ ਪਹਿਲਾਂ ਬਹੁਤ ਵੱਡੀ ਮਿਹਨ ਜਿਹੜੀ ਆ ਉਹ ਸ਼ੁਰੂ ਹੋਈ ਸੀ ਉਸ ਤੋਂ ਬਾਅਦ ਕਾਫੀ ਸਾਰੇ ਲੋਕ ਜਿਹੜੇ ਨੇ ਕਿ ਉਹ ਅਨਰੇਬਲ ਹਾਈ ਕੋਰਟ ਦੇ ਵਿੱਚ ਜਾਂ ਜਿਹੜੀਆਂ ਵੱਖ-ਵੱਖ ਐਪੀਲੇਟ ਅਥਾਰਟिटीज ਲੱਗੀਆਂ ਜਿਹੜੀਆਂ ਵੱਖ-ਵੱਖ ਅਦਾਲਤਾਂ ਲੱਗੀਆਂ ਉਹਨਾਂ ਚਲੇ ਗਿਆ ਉੱਥੇ ਕੋਈ ਨਾ ਕੋਈ ਸਟੇ ਜਾਂ ਸਟੇਟਸ ਕੋ ਹੋਇਆ ਹੋਇਆ ਹੈਗਾ ਉੱਥੇ ਸਰਕਾਰ ਜ ਜਾ ਸਟੇਟਸ ਕੋਕਕੇਟ ਹੁੰਦਾਗਾ ਤਰੰਤ ਜਿਹੜਾ ਉਹ ਕਬਜ਼ਾ ਲਿਆ ਜਾਊਗਾ ਸਾਡਾ ਆਫੀਸਰ ਸਾਰੇ ਮੁਸਤੈਦ ਨੇਗੇ ਡੀਡੀਪੀਓ ਬੀਡੀਪੀਓ ਸਾਰੇ ਸਾਰੇ ਲੱਗੇ ਹੋਏ ਨੇ ਬਿਲਕੁਲ ਲਜਾਇਜ ਕਬਜ਼ਾ ਜਿਹੜਾ ਉਹ ਕਿਤੇ ਵੀ ਸੈਂਡ ਨਹੀਂ ਕੀਤਾ ਜਾਊਗਾ ਸਾਰੇ ਕਬਜ਼ੇ ਜਿਹੜੇ ਛਾੜ ਕੇ ਪੰਚਾਇਤ ਦੀ ਜਮੀਨ ਜਿਹੜੀ ਹੈ ਪੰਚਾਇਤਾਂ ਨੂੰ ਸੌਫਟੀ ਦੇਊ ਸਰ ਉਸ ਮੰਡੀਆਂ ਦੇ ਵਿੱਚ ਕਹਿੰਦੇ ਲਿਫਟਿੰਗ ਦੀ ਸਮੱਸਿਆ ਥੋੜੀ ਆ ਰਹੀ ਹੈਗੀ ਦੇਖੋ ਮੈਂ ਖੁਦ ਜਾ ਕੇ ਆ ਚਾਰ ਪੰਜ ਮੰਡੀਆਂ ਦੇ ਖੁਦ ਜਾ ਕੇ ਆਇਆਗਾ ਕਿਤੇ ਲਿਫਟਿੰਗ ਦੀ ਕੋਈ ਕਿਸੇ ਕਿਸਮ ਦੀ ਕੋਈ ਵੀ ਸਮੱਸਿਆ ਨਹੀਂ ਹੈਗੀ ਕਈ ਵਾਰ ਇਹ ਹੁੰਦਾ ਯੂਨੀਅਨ ਵਾਲੇ ਟਰੱਕ ਘੰਟਾ ਲੇਟ ਕੱਟਣ ਦੇ ਪਹਿਲਾਂ ਉਹਦੇ ਘੰਟਾ ਤੋਂ 2 ਘੰਟੇ ਦੀ ਪ੍ਰੋਬਲਮ ਕਈ ਵਾਰ ਲੋਕਲ ਲੈਵਲ ਤੇ ਆ ਜਾਂਦੀ ਹੈ ਪਰ ਲੇਕਰ ਬਿਲਕੁਲ ਸਾਰਾ ਮਲੇਜ ਆ ਕਿਸੇ ਕਿਸਮ ਦੀ ਕੋਈ ਵੀ ਜਿਹੜੀ ਆ ਪ੍ਰੋਬਲਮ ਨਹੀਂ ਹੈਗੀ ਬਲਕਿ ਇਹ ਹੋ ਰਿਹਾ ਕਿ ਕਿਸਾਨ ਦੇ ਖਾਤੇ ਵਿੱਚ 24 ਘੰਟਿਆਂ ਚ ਪੈਸੇ ਜਿਹੜੇ ਉਹ ਪੈ ਰਹੇ ਵਿਕਾਸ ਘਰ ਜਗਲੇ ਲਈ ਤੁਸੀਂ ਅੱਜ ਚੈੱਕ ਬੰਨੇ ਨੇ ਡਿੜਬਾ ਦੇ ਵਿੱਚ ਕੋਰਟ ਕੰਪਲੈਕਸ ਬਣਨਾ ਉਹ ਕਦੋਂ ਤੱਕ ਦਾ ਬਿਲਕੁਲ ਹਜੇ ਕੋਰਟ ਕੰਪਲੈਕਸ ਦੀ ਮਨਜ਼ੂਰੀ ਜਿਹੜੀ ਆ ਉਹ ਸਾਡੇ ਆਨਰੇਬਲ ਹਾਈ ਕੋਰਟ ਨੇ ਦੇਣੀ ਆ ਆਨਰੇਬਲ ਹਾਈ ਕੋਰਟ ਕੋਲ ਕੇਸ ਗਿਆ ਜਦੋਂ ਵੀ ਆਨਰੇਬਲ ਹਾਈ ਕੋਰਟ ਪਰਮਿਸ਼ਨ ਗ੍ਰਾਂਟ ਕਰਦੀ ਹੈ ਤੁਰੰਤ ਕੰਮ ਸ਼ੁਰੂ ਹੋ ਜਾਊਗਾ ਕਿਉਂਕਿ ਇਸ ਤੋਂ ਪਹਿਲਾਂ ਐਸ ਡੀ ਐਮ ਦੀ ਅਦਾਲਤ ਆ ਜਾਂ ਐਸ ਡੀ ਐਮ ਦਾ ਆਫਿਸ ਆ ਬਣ ਚੁੱਕਿਆ ਹੈਗਾ ਇਸ ਤੋਂ ਬਿਨਾ ਸਪੋਰਟਸ ਕੰਪਲੈਕਸ ਜਿਹੜਾ ਉਹਦੀ ਉਸਾਰੀ ਜੋਰਾ ਤੇ ਆ ਕਿ ਸੋ ਬੜੀ ਜਲਦੀ ਉਹ ਸਪੋਰਟਸ ਕੰਪਲੈਕਸ ਵੀ ਜਿਹੜਾ ਸਾਡੇ ਨੌਜਵਾਨ ਖਿਡਾਰੀਆਂ ਨੂੰ ਸਮਰਪਿਤ ਕੀਤਾ ਜਾਵੇ ਉਹ ਲੋਕ ਜਿਹੜੀ ਜਗਾਹ ਕੀ ਉਹ ਮੈਨ ਲੱਗਰ ਕਾਉਂਸਲ ਦੇ ਪ੍ਰਧਾਨ ਜੀ ਨੂੰ ਕਿਹਾਗਾ ਕਿ ਜਗ੍ਹਾ ਜਿਹੜੀ ਆ ਸਾਨੂੰ ਦਿਓ ਸੋ ਜਦੋਂ ਜਗ੍ਹਾ ਅਲਾਟ ਕਰ ਦਿੰਦੇ ਨੇ ਤਾਂ ਤੁਰੰਤ ਉਹਦਾ ਵੀ ਕੰਮ ਸ਼ੁਰੂ ਹੋ ਜਾਂਦਾ ਪੈਸੇ ਉਹਦੇ ਵੀ ਆਏ ਜਾਂਦੇ ਸੰਗਰੂਰ ਦੇ ਵਿੱਚ ਜਿਹੜਾ ਹੈਗਾ ਨਗਰ ਕਾਉਂਸਲ ਦਾ ਪ੍ਰਧਾਨ ਚੁਣਿਆ ਗਿਆ ਜੀ ਕੱਲ ਕਿਵੇਂ ਦੇਖਦੇ ਆ ਸੰਗਰੂਰ ਨਗਰ ਕਾਉਂਸਲ ਦੇ ਪ੍ਰਧਾਨ ਸਾਹਿਬ ਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਔਰ ਉਹ ਵੀ ਮੈਂ ਸਮਝਦਾ ਬਹੁਤ ਪੁਰਾਣਾ ਪਾਰਟੀ ਦਾ ਵਲੰਟੀਅਰ ਜਿਹੜਾ 2012 ਤੋਂ ਲੈ ਕੇ ਲਗਾਤਾਰ ਪਾਰਟੀ ਨਾਲ ਜੁੜਿਆ ਹੋਇਆ ਸੀਗਾ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਹੈਗਾ ਸੋ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ Thank you.